ਦੀ ਕਿਰਪਾ ਹੋਈ ਸਤਿਪਾਤ ਜੰਪਾ ਦੇ ਸ਼੍ਰੀ ਚੰਦੀ ਕਿਰਪਾ ਹੋਈ ਹੈ ਸ਼ੁਕਰਾਨਾ ਤੇਤਾ ਜੀ ਪ੍ਰਮਾਤਮਾ ਦਾ ਸਤਿਪਾਤ ਜੀ ਦਾ ਕਿ ਜਿਹੜੀ ਅਸੀਅਤ ਦੇ ਬੱਚੇ ਅਰਦਾਸ ਕੀਤੀ ਬਾਬਾ ਚੰਚੀ ਦੇ ਚਰਨਾਂ ਦੇ ਚਰਨਾਂ ਜਿੱਥੇ ਉਹਨਾਂ ਅੱਜ ਸਮਾ ਲੈਣਤਾ ਐਸੇ ਲੱਕ ਦੀ ਸੇਵਾ ਕਰਨ ਦਾ ਮੌਕਾ ਪ੍ਰਮਾਤਮਾ ਨੇ ਦਿੱਤਾ ਉਹਦੇ ਸਬੰਧ ਚ ਅੱਜ ਪਰਸੋਂ ਰੋਇ ਤੋਂ ਖਣਵਾਰ ਸਾਹਿਬ ਰੱਬ ਕਰਾਈ ਸੀ ਅੱਜ ਕੋਲ ਨੇ ਪਰ ਮੈਨੂੰ ਇੱਕ ਗੱਲ ਦੀ ਸਮਝ ਮੰਨ ਕੇ ਨਹੀਂ ਚੱਲਿਆ ਕਿ ਨਵੇਂ ਸਾਲ ਵਾਲੇ ਕਿਹੜੀ ਹੋਗਦਾ ਬਾਬਾ ਜੀ ਕੋਲ ਆਏ ਇਹਨਾਂ ਨੂੰ ਪੁੱਛਿਆ ਕਿ 30 ਤਰੀਕ ਨੂੰ ਘਟਪਾਰਸ ਤੋਂ ਪਹੁੰਚਣਾ ਤਾਂ ਕੁਦਰਤ ਵੱਲੋਂ ਅੱਜ ਨਵਾਂ ਸਾਲ ਦਾ ਦੇਣਾ ਹੈ। ਕਰਮਾਣੇ ਆ ਸਾਰੀ ਸੰਗਤ ਕਰਨ ਵਾਲੀ ਜਿਨ੍ਹਾਂ ਦੇ ਦਰਸ਼ਨ ਹੋਏ ਨੇ ਅੱਜ ਤਾਂ ਮੈਂ ਸਾਰਿਆਂ ਦੇ ਬਾਬੇ ਜੀ ਦੀ ਚੰਗੇ ਅਰਦਾਸ ਬੇਨਤੀ ਕਰਦੀ ਜੀ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਰੀ ਸੰਗਤ ਆਪਣਾ ਮੇਰ ਭਰਿਆ ਯਾਤਰਾ ਰੱਖੀ। ਨਵਾਂ ਸਾਲ ਅੱਜ ਚੜ੍ਹਿਆ 2025 ਦਾ। ਖੁਸ਼ੀਆਂ ਖੇੜੇ ਲੈ ਕੇ ਆਵੇ, ਤਰਕੀਆਂ ਤਾਂ ਵੀ ਹਰ ਇੱਕ ਤੇ ਪਰਿਵਾਰਾਂ 'ਚ ਸ਼ੁੱਖ ਸ਼ਾਂਤੀ ਦੀਆਂ ਸ਼ੁਕਰੀਆ ਕਮਦਾਵਾ ਤੇ ਪ੍ਰਮਾਤਮਾ ਕੀ ਅਰਦਾਸ ਆ ਕਿ ਨਵਾਂ ਸਾਲ ਸਾਰਿਆਂ ਦੀ ਜ਼ਿੰਦਗੀਆ ਦੇ ਵਿੱਚ ਤੰਦਰੁਸਤੀ ਖੁਸ਼ਹਾਲੀ ਤੇ ਖੁਸ਼ੀਆਂ ਲੈ ਕੇ ਆਵੇ ਇਸ ਨਵੇਂ ਸਾਲ ਦੇ ਵਿੱਚ ਅੱਪਾ ਮਿਲ ਕੇ ਜਿਹੜੇ ਸਮਾਜ ਦੀਆਂ ਕ੍ਰਿਤਿਆਂ ਨੇ ਉਹਨਾਂ ਨੂੰ ਖਤਮ ਕਰੀਏ ਔਰ ਇੱਕ ਅਜਿਹੇ ਸਮਾਜ ਦੀ ਸਿਰਜਣਾ ਕਰੀਏ ਜਿੱਥੇ ਸਤਿ ਭਾਵਨਾ ਪਿਆਰ ਸ਼ਾਂਤੀ ਔਰ ਇੱਕ ਦੂਸਰੇ ਨੂੰ ਬਰਦਾਸ਼ਤ ਕਰਨ ਦੇ ਜਿਹੜੇ ਗੁਣ ਨੇ ਉਜਾਗਰ ਹੋਣ ਅੱਜ ਉਚੇਚੇਤਾ ਉੱਤੇ ਪਰ ਮਾਣ ਗੁਰਦੀਪ ਸਿੰਘ ਰੰਦਾਵਾ ਜਿਹਨਾਂ ਨੂੰ ਇਸ ਇਲਾਕੇ ਦੇ ਲੋਕਾਂ ਨੇ ਅਥਾਹ ਪਿਆਰ ਦੇ ਕੇ ਖੁਦਾਇਕ ਬਣਾਇਆ ਅੱਜ ਉਹਨਾਂ ਨੇ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਧੰਨਵਾਦ ਕਰਨ ਲਈ ਸ਼ੁਕਰੀਆ ਕਰਨ ਲਈ ਔਰ ਉਸ ਮਹਾਰਗ੍ਰੰਥ ਦਾ ਊਟ ਆਸਰਾ ਲੈ ਕੇ ਅੱਜ ਸ੍ਰੀ ਦੰਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਆਰੰਭ ਕਰਕੇ ਪੂਜ ਪਾਏ ਨੇ ਔਰ ਅਸੀਂ ਮਿਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਆ ਔਰ ਪ੍ਰਮਾਤਮਾ ਦਾ ਧੰਨਵਾਦ ਵੀ ਕਰਦਾ ਜਿਹਨਾਂ ਨੇ ਇਹੋ ਜਿਹਾ ਅੱਜ ਜਾਰੂ ਮੈਂ ਲੀਡਰ ਤਾਂ ਨਹੀਂ ਵਰਕਰ ਕਾਊਂਗਾ ਜਿਹੜਾ ਇੱਕ ਬਹੁਤ ਥੱਲੋ ਸੰਘਰਸ਼ ਤੋਂ ਉੱਠ ਕੇ ਇੱਕ ਐਡੀ ਵੱਡੀ ਲੜਾਈ ਲੜ ਕੇ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਇਸ ਇਲਾਕੇ ਦੇ ਵਿੱਚ ਬਲੰਦ ਕੀਤਾ ਸੋ ਮੈਂ ਵਰਦੀਪ ਜੀ ਤੁਹਾਨੂੰ ਵੀ ਸ਼ੁਭ ਕਾਮਨਾਵਾਂ ਔਰ ਸਾਰੇ ਇਲਾਕਾ ਵਾਸੀਆ ਸਾਥੀਆਂ ਦਾ ਧੰਨਵਾਦ ਜਿਨ੍ਹਾਂ ਨੇ ਲਗਾਤਾਰ ਮਿਹਨਤ ਦੇ ਨਾਲ ਇਸ ਕਾਮਯਾਬੀ ਦੇ ਵਿੱਚ ਬੜਾ ਵੱਡਾ ਹਿੱਸਾ ਪਾਇਆ ਸੋ ਪਰਮੇਸ਼ਵਰ ਕਰੇ ਇਸੇ ਤਰੀਕੇ ਨਾਲ ਮਿਲ ਕੇ ਅਸੀਂ ਲੋਕਾਂ ਦੀ ਸੇਵਾਵਾਲ ਹਮੇਸ਼ਾ ਸਬਰ ਪਤਲੀ ਹੈ ਤਾਂ ਉਹ ਹੈ ਗੁਰਜੀ ਕੀ ਫਤਿਹ ਅੱਜ ਨਵੇਂ ਸਾਲ ਦੇ ਦਿਹਾੜੇ ਤੇ ਮੈਂ ਸਾਰੇ ਸੰਸਾਰ ਦੇ ਵਿੱਚ ਖਾਸ ਕਰਕੇ ਜਿੰਨੇ ਪੰਜਾਬੀ ਵਸਦੇ ਨੇ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਅੱਜ ਸਾਡੇ ਮਾਨਯੋਗ ਐਮਐਲਏ ਸਰਦਾਰ ਗੁਰਦੀਪ ਸਿੰਘ ਜੀ ਰੰਦਾਵਾ ਨੇ ਜਿੱਤ ਦੀ ਖੁਸ਼ੀ ਦੇ ਵਿੱਚ ਔਰ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਸ਼ੁਕਰਾਨੇ ਦਾ ਅੱਜ ਪਾਠ ਰੱਖਿਆ ਸੀ ਔਰ ਬਾਬਾ ਸ਼੍ਰੀ ਚਾਂਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਇੱਥੇ ਰੱਖਿਆ ਗਿਆ ਗੁਰੂ ਮਹਾਰਾਜ ਦਾ ਜਿੱਥੇ ਅਸੀਂ ਸ਼ੁਕਰਾਨਾ ਕੀਤਾ ਉਥੇ ਉਹਨਾਂ ਕੋ ਅਸ਼ੀਰਵਾਦ ਲਿਆ ਉਹਨਾਂ ਦਾ ਓਟ ਆਸਰਾ ਲਿਆ ਔਰ ਮੈਂ ਸਾਰੀ ਡੇਰਾ ਬਾਬਾ ਨਾਨਕ ਦੀ ਸੰਗਤ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਬੜਾ ਵੱਡਾ ਫਤਵਾ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੇ ਹੱਕ ਚ ਦਿੱਤਾ ਔਰ ਮੈਂ ਯਕੀਨ ਵੀ ਦਿਵਾਉਣਾ ਕਿ ਅਸੀਂ ਇਸੇ ਤਰ੍ਹਾਂ ਵਧੀਆ ਟੱਗ ਦੇ ਨਾਲ ਜਿਹੜਾ ਵਾ ਰੰਗਣਾ ਪੰਜਾਬ ਜੋ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਦੀ ਮਾਨਸਾ ਦਾ ਸੁਪਨਾ ਉਹਨੂੰ ਬਣਾਉਣ ਦੇ ਲਈ ਅਸੀਂ ਦਿਨ ਰਾਤ ਸਾਡੀ ਜਿਹੜੀ ਸਾਰੀ ਜ਼ਿਲ੍ਹਾ ਗਰਦਾਸਪੁਰ ਦੀ ਲੀਡਰਸ਼ਿਪ ਪਰ ਰੰਦਾਵਾ ਸਾਹਿਬ ਆ ਮਹਿਲ ਸਾਹਿਬ ਨੇ ਸਾਡੇ ਕਲਸੀ ਸਾਹਿਬ ਨੇ ਪੰਨੂ ਸਾਹਿਬ ਨੇ ਖੰਸ਼ੇਰ ਸਿੰਘ ਜੀ ਨੇ ਸਾਰੀ ਸਾਡੀ ਜ਼ਿਲ੍ਹਾ ਦੀ ਲੀਡਰਸ਼ਿਪ ਜਿਹੜੀ ਆ ਵਧੀਆ ਢਗ ਦੇ ਨਾਲ ਲੋਕਾਂ ਦੀ ਸੇਵਾ ਦੇ ਵਿੱਚ 24 ਘੰਟੇ ਜਿਹੜੀ ਹਾਜ਼ਰ ਹੋਊਗੀ ਸੋ ਮੈਂ ਇੱਕ ਵਾਰ ਫੇਰ ਸਾਰੀ ਸੰਗਤ ਨੂੰ ਨਵੇਂ ਸਾਲ ਦੀ ਵਧਾਈ ਦੇਣਾ ਔਰ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਕਰਦਾ ਕਿ ਇਹ ਸਾਲ ਸਾਰਿਆਂ ਦੇ ਲਈ ਤਰੱਕੀਆਂ ਲੈ ਕੇ ਆਵੇ, ਖੇਤਮੰਦੀ ਲੈ ਕੇ ਆਵੇ, ਚੜ੍ਹਦੀ ਕਲਾ ਲੈ ਕੇ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ